ਪੁੱਤ, ਤੈਨੂੰ ਮੈਂ ਮਨਾ ਲੈਂਦੀ, ਹਾਏ, ਮਨਾ ਲੈਂਦੀ ਪੁੱਤ ਗਲ ਲੱਗ ਕੇ।
ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ ਤੇ ਤੁਸੀਂ knock news ਵੇਖ ਰਹੇ ਹੋ। ਤਾਂ ਇੱਕ ਬੇਹੱਦ ਮੰਦਭਾਗੀ ਖਬਰ ਹੈ, ਜਿੱਥੇ ਪੈਦਲ ਯਾਤਰਾ ਜਾ ਰਹੇ ਦੋ ਨੌਜਵਾਨਾਂ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਕਿ ਤੇਜ਼ ਰਫ਼ਤਾਰ ਗੱਡੀ ਨੇ ਉਹਨਾਂ ਨੂੰ ਟੱਕਰ ਮਾਰੀ ਹੈ ਤੇ ਟੱਕਰ ਦੇ ਦੌਰਾਨ ਹੀ ਉਹਨਾਂ ਦੀ ਜਾਨ ਚਲੀ ਗਈ ਹੈ। ਤਾਂ ਬੇਹੱਦ ਹੀ ਰੂਹ ਕੰਬਾਊ ਇਹ ਹਾਦਸਾ ਵਾਪਰਿਆ, ਜਿੱਥੇ ਇਹ ਦੋ ਨੌਜਵਾਨ ਪੈਦਲ ਯਾਤਰਾ ਦੇ ਲਈ ਜਾ ਰਹੇ ਹੁੰਦੇ ਨੇ, ਨਾਲ ਸੰਗੀ ਸਾਥੀ ਵੀ ਸੀਗੇ, ਪਰ ਜਿਵੇਂ ਹੀ ਇਹ ਪੈਦਲ ਯਾਤਰਾ ਉੱਤੇ ਜਾ ਰਹੇ ਹੁੰਦੇ ਨੇ ਤਾਂ ਪਿੱਛੋਂ ਇੱਕ ਤੇਜ਼ ਰਫ਼ਤਾਰ ਗੱਡੀ ਆਂਦੀ ਹੈ, ਜਿਸ ਦੌਰਾਨ ਉਹਨਾਂ ਵੱਲੋਂ ਟੱਕਰ ਮਾਰ ਕੇ ਇਹਨਾਂ ਦੋਵੇਂ ਨੌਜਵਾਨਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਤਾਂ ਬੇਹੱਦ ਹੀ ਦੁਖਦਾਇਕ ਇਹ ਭਾਣਾ ਵਾਪਰਿਆ। ਦੱਸਿਆ ਜਾ ਰਿਹਾ ਕਿ 4 ਵਜੇ ਇਹ ਹਾਦਸਾ ਵਾਪਰਿਆ, ਜਦੋਂ ਉਹ ਰਾਵਤਸਰ ਤੋਂ ਅੱਗੇ ਲਈ ਰਵਾਨਾ ਹੋਏ ਤੇ ਜਿਸ ਦੌਰਾਨ ਇਹ ਹਾਦਸਾ ਵਾਪਰ ਜਾਂਦਾ ਹੈ। ਤੇਜ਼ ਰਫ਼ਤਾਰ ਗੱਡੀ ਨੇ ਇਹਨਾਂ ਦੋਵੇਂ ਨੌਜਵਾਨਾਂ ਨੂੰ ਟੱਕਰ ਮਾਰ ਦਿੱਤੀ ਹੈ। ਤਾਂ ਦਰਅਸਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੀ ਮੁਕਤਸਰ ਸਾਹਿਬ ਤੋਂ ਪੈਦਲ ਡਾਕ ਧਵਜ ਯਾਤਰਾ ਲੈ ਕੇ ਸੰਗ ਨਾਲ ਜਾ ਰਹੇ ਦੋ ਨੌਜਵਾਨਾਂ ਦੀ ਰਾਜਸਥਾਨ ਦੇ ਰਾਵਤਸਰ ਨੇੜੇ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮ੍ਰਿਤਕਾਂ ਦੇ ਵਿੱਚੋਂ ਇੱਕ ਆਪਣਾ ਉਹਨਾਂ ਦਾ ਆਪਦਾ ਕਾਰੋਬਾਰ ਸੀ ਅਤੇ ਦੂਸਰਾ ਸਰਕਾਰੀ ਅਧਿਆਪਕ ਸੀ ਅਤੇ ਉਹ ਸ਼੍ਰੀ ਬਾਲਾ ਜੀ ਸੰਘ ਨਾਲ ਬੀਤੇ ਸ਼ਨੀਵਾਰ ਸ਼੍ਰੀ ਮੁਕਤਸਰ ਸਾਹਿਬ ਤੋਂ ਸਾਲਾਸਰ ਦੇ ਲਈ ਰਵਾਨਾ ਹੋਏ ਸੀ, ਜਿਸ ਦੌਰਾਨ ਅੱਜ ਸਵੇਰੇ ਤੇਜ਼ ਰਫ਼ਤਾਰ ਗੱਡੀ ਨੇ ਇਹਨਾਂ ਨੂੰ ਟੱਕਰ ਮਾਰ ਦਿੱਤੀ, ਜਿਸ ਦੌਰਾਨ ਇਹਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ। ਦੋਹਾਂ ਦੀ ਮੌਤ ਦੀ ਖਬਰ ਮਿਲਣ ਤੋਂ ਬਾਅਦ ਸ਼ਹਿਰ ਦੇ ਵਿੱਚ ਸੋਗ ਦੀ ਲਹਿਰ ਦੌੜ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹਨਾਂ ਦੀ ਪਹਿਚਾਣ ਜੋ ਹੋਈ ਹੈ, ਇੱਕ ਦਾ ਨਾਮ ਦੱਸਿਆ ਜਾ ਰਿਹਾ ਹੈ ਕਪਿਲ ਕੁਮਾਰ ਅਤੇ ਦੂਸਰੇ ਨੌਜਵਾਨ ਦਾ ਨਾਮ ਅਸ਼ੋਕ ਸਚਦੇਵਾ ਦੱਸਿਆ ਜਾ ਰਿਹਾ ਹੈ, ਜਿਨ੍ਹਾਂ ਦੀ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਤੇ ਬੇਹੱਦ ਹੀ ਦੁਖਦਾਇਕ ਇਹ ਭਾਣਾ ਵਾਪਰਿਆ, ਜਿੱਥੇ ਇਹ ਦੋ ਨੌਜਵਾਨ ਜਿਹੜੇ ਕਿ ਪੈਦਲ ਯਾਤਰਾ ਸੰਘ ਦੇ ਨਾਲ ਜਾ ਰਹੇ ਹੁੰਦੇ ਨੇ ਤੇ ਉਹਨਾਂ ਦੀ ਹਾਦਸੇ ਦੌਰਾਨ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰਿਕ ਮੈਂਬਰਾਂ ਤੱਕ ਦੱਸਿਆ ਜਾ ਰਿਹਾ ਕਿ ਮਾਮਲਾ ਪਹੁੰਚ ਚੁੱਕਿਆ ਹੈ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਇਸ ਘਟਨਾ ਤੋਂ ਬਾਅਦ ਰਾਜਨੀਤਿਕ ਆਗੂ, ਸਿਆਸੀ ਆਗੂ ਅਤੇ ਨਾਲ ਹੀ ਧਾਰਮਿਕ ਅਤੇ ਸਮਾਜਿਕ ਸੰਸਥਾਵਾਂ ਵੱਲੋਂ ਵੀ ਇਸ ਸੰਬੰਧ ਵਿੱਚ ਜਿਹੜਾ ਉਹ ਦੁੱਖ ਪ੍ਰਗਟ ਕੀਤਾ ਗਿਆ।
ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ? ਤੁਹਾਡੇ ਕੀ ਲੱਗਦੇ ਸੀ?
ਮੇਰਾ ਜੀ ਭੂਆ ਜੀ ਦਾ ਬੇਟਾ ਸੀਗਾ ਤੇ ਉਹਨਾਂ ਦਾ ਕਪਿਲ ਅਰੋੜਾ ਸੀਗਾ ਤੇ ਉਹ ਡਾਕ ਧਵਜਾ ਲੈ ਕੇ ਜਾ ਰਹੇ ਸੀਗੇ ਤੇ ਉਹਨਾਂ ਦੇ ਰਸਤੇ ਦੇ ਵਿੱਚ ਕਿਸੇ ਨੇ ਕਾਰ ਮਾਰੀ ਹੈ ਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਤੇ ਉਹਨਾਂ ਦੀ ਉੱਥੇ ਮੌਕੇ ਤੇ ਡੈਥ ਹੋ ਗਈ ਉਸ ਕਰਕੇ।
ਕਿੰਨੀ ਉਮਰ ਸੀ, ਕਿੰਨੇ ਬੱਚੇ ਹੈ ਤੇ ਇਹ ਕਾਹਦੇ ਤੇ ਜਾ ਰਹੇ ਸੀ?
ਉਹਨਾਂ ਦੀ ਉਮਰ 39 ਇਅਰ ਦੀ ਸੀਗੀ ਤੇ ਉਹ ਪੈਦਲ ਯਾਤਰਾ ਤੇ ਜਾ ਰਹੇ ਸੀ ਡਾਕ ਦਰਵਾਜ਼ਾ ਲੈ ਕੇ ਤੇ ਉਹਨਾਂ ਦਾ ਇੱਕ ਬੇਟਾ ਹੈ ਜੀ।
ਕਿੱਥੇ ਘਟਨਾ ਹੋਈ ਹੈ, ਕਿਹੜੇ ਏਰੀਆ 'ਚ?
ਤੇ ਰਾਵਤਸਰ ਤੋਂ ਅੱਗੇ ਹੋਈ ਹੈ ਜੀ, ਥੋੜੀ ਜਿਹੀ ਅੱਗੇ, ਤੇ ਉਹਨਾਂ ਨੂੰ ਜਿਹੜੀ ਸਿਟੀ ਥਾਣਾ ਲੱਗਦਾ, ਰਾਵਤਸਰ ਲੱਗਦਾ ਜੀ।
ਕਿੰਨੀ ਉਮਰ ਸੀ ਤੇ ਕਿੰਨੇ ਇੱਕ ਬੱਚੇ ਸੀ?
ਹਾਂਜੀ, ਇੱਕ ਬੇਟਾ ਸੀ ਉਹਨਾਂ ਦਾ।
ਕਿੱਦਣ ਗਏ ਸੀ, ਕਿਸ ਦਿਨ ਗਏ ਸੀ?
ਨਹੀਂ, ਇਹਨਾਂ ਨੇ ਸ਼ਨੀਵਾਰ ਗਏ ਸੀਗੇ ਤੇ ਪੈਦਲ ਗਏ ਸੀਗੇ, ਪੈਦਲ ਯਾਤਰਾ ਤੇ ਗਏ ਸੀਗੇ।
ਐਕਸੀਡੈਂਟ ਹੋਇਆ ਕਿੱਥੇ ਹੈ, ਕੋਈ ਪਤਾ ਲੱਗਿਆ ਤੇ ਕਦੋਂ ਹੋਇਆ?
ਉਹ ਅੱਜ ਸਵੇਰੇ ਸਵੇਰੇ ਦੀ ਘਟਨਾ ਹੈ ਜੀ, ਸੁਬਹ ਐਕਸੀਡੈਂਟ ਹੋਇਆ ਤੇ ਉਹ ਚਾਰ ਪੰਜ ਜਣੇ ਜਾ ਰਹੇ ਸੀਗੇ ਤੇ ਪਿੱਛੋਂ ਕਿਸੇ ਕਾਰ ਨੇ ਆ ਕੇ ਵਿੱਚ ਟੱਕਰ ਮਾਰੀ ਉਹਨਾਂ ਦੇ।
ਕੀ ਨਾਮ ਹੈ ਜੀ? ਕੀ ਘਟਨਾ ਹੋਈ ਹੈ?
ਇਹ ਯਾਤਰਾ ਜਾਂਦੇ ਪਏ ਸੀਗੇ ਸਾਲਾਸਰ, ਮੁਕਤਸਰ ਤੋਂ ਸਾਲਾਸਰ ਪੈਦਲ ਧੁਆਈ ਯਾਤਰਾ ਨੂੰ। ਰਾਵਤਸਰ ਦੇ ਕੋਲ ਵੈਨਿਊ ਗੱਡੀ ਆਈ, ਉਹ ਉੱਪਰ ਇਹਨਾਂ ਦੇ ਚੜਾ ਦਿੱਤੀ।
ਕਿੰਨੀ ਉਮਰ ਸੀ, ਕੀ ਨਾਮ ਹੈ ਜਿਹਨਾਂ ਦੀ ਡੈਥ ਹੋਈ ਹੈ?
ਨਾਮ ਅਸ਼ੋਕ ਕੁਮਾਰ ਹੈ ਜੀ ਤੇ ਨੀਅਰ ਅਬਾਊਟ 45 ਕੁ ਸਾਲ ਦੀ।
ਕਿੰਨੇ ਬੱਚੇ ਹੈ?
ਦੋ ਬੱਚੇ ਆ ਜੀ।
ਕੀ ਕੰਮ ਕਰਦੇ ਸੀ?
ਟੀਚਰ ਲੱਗੇ ਹੋਏ।
ਸਰਕਾਰੀ ਕਿਤੇ ਸੀ?
ਜੀ, ਸਰਕਾਰੀ ਸੀ।
ਤੇ ਕਦੋਂ ਗਏ ਸੀ, ਕੀ?
ਇਹ ਸੈਟਰਡੇ ਨੂੰ ਇੱਥੋਂ ਗਏ ਸੀ, ਘਰੇ ਹੀ ਹਵਨ ਵਗੈਰਾ ਕਰਕੇ ਇੱਥੋਂ ਚੱਲੇ ਸੀ ਪੈਦਲ।
ਤੁਹਾਨੂੰ ਕਿਵੇਂ ਪਤਾ ਲੱਗਿਆ ਘਟਨਾ ਹੋਈ ਹੈ ਜਾਂ ਕਿੱਦਾਂ ਦੀ?
ਘਟਨਾ ਉੱਥੋਂ ਸਾਰੀ ਜਾਂਦਾ ਨਾ ਉਹਨਾਂ ਦਾ ਗਰੁੱਪ ਹੀ ਜਾਂਦਾ ਇੱਥੋਂ, ਹਰੇਕ ਸਾਲ ਹੀ ਜਾਂਦੇ ਨੇ। ਗਰੁੱਪ 'ਚ ਫਿਰ ਮੈਸੇਜ ਉਗਾਂ ਆ ਗਿਆ।
ਤੁਹਾਡੀ ਕੀ ਲੱਗਦੀ ਸੀ?
ਮੇਰੇ ਜੀਜਾ ਜੀ ਦੇ ਬ੍ਰਦਰ।